ਇੱਧਰ ਖੜਾ ਹੈ ਸਵਰਾਜ 855 FE, ਦੇਖ ਸਕਦੇ ਹੋ ਤੁਸੀਂ ਕੰਡੀਸ਼ਨ ਟਰੈਕਟਰ ਦੀ। ਟਾਇਰਾਂ ਦੀ ਜੇ ਗੱਲ ਕਰੀਏ ਤਾਂ MRF ਦੇ ਟਾਇਰ ਆ ਜੀ ਤੇ ਕੰਡੀਸ਼ਨ ਬਿਲਕੁਲ ਓਕੇ ਪਈ ਹੈ, ਦੇਖ ਸਕਦੇ ਹੋ ਤੁਸੀਂ। ਬਹੁਤ ਸਾਫ਼ ਹਾਲਤ ਵਿੱਚ ਟਰੈਕਟਰ ਪਿਆ ਜੀ। 80 ਤੋਂ 85 ਪੈਸੇ ਟਾਇਰ ਆ ਜੀ। ਬਾਕੀ ਰੰਗ ਰੁੰਗ ਤੁਸੀਂ ਚੈੱਕ ਕਰ ਸਕਦੇ। ਇਹ ਪਾਸੇ ਵੀ ਕੋਈ ਲੀਕ ਸ਼ੀਕ ਨਹੀਂ ਹੈਗਾ, ਓਰੀਜਨਲ ਟਰੈਕਟਰ ਆ ਜੀ ਸਾਰਾ। ਦੇਖ ਸਕਦੇ ਹੋ ਤੁਸੀਂ, ਪੰਜਾਬ ਨੰਬਰ ਆ, 6 ਮਾਡਲ ਆ, 3,25,000 ਰੁਪਏ ਡਿਮਾਂਡ ਆ ਟਰੈਕਟਰ ਦੀ। ਬਹੁਤ ਸਾਫ਼ ਹਾਲਤ ਵਿੱਚ ਪਿਆ ਜੀ। ਇੱਧਰ ਖੜਾ ਜੀ ਸੋਨਾਲੀਕਾ, ਦੇਖ ਸਕਦੇ ਹੋ ਤੁਸੀਂ ਕੰਡੀਸ਼ਨ ਟਰੈਕਟਰ ਦੀ। ਤੇ 4 ਮਾਡਲ, 1,50,000 ਰੁਪਏ ਡਿਮਾਂਡ ਟਰੈਕਟਰ ਦੀ, ਦੇਖ ਸਕਦੇ ਹੋ। ਬਿਲਕੁਲ ਸਾਫ਼ ਹਾਲਤ ਵਿੱਚ ਟਰੈਕਟਰ ਖੜਾ ਜੀ। ਤੇ ਅੱਗੇ ਖੜਾ ਜੀ ਸਵਰਾਜ 855 FE, ਇਹਦੀ ਵੀ ਤੁਸੀਂ ਕੰਡੀਸ਼ਨ ਦੇਖ ਸਕਦੇ ਹੋ, ਬਿਲਕੁਲ ਸਾਫ਼ ਹਾਲਤ ਦੇ ਵਿੱਚ ਆ। ਟਾਇਰਾਂ ਦੀ ਜੇ ਗੱਲ ਕਰੀਏ, ਟਾਇਰ ਅੱਧੇ ਆ ਜੀ ਅਗਲੇ ਤੇ ਪਿਛਲੇ। ਬਾਕੀ ਮਾਡਲ ਦੀ ਜੇ ਗੱਲ ਕਰੀਏ, ਮਾਡਲ ਹੈਗਾ ਜੀ 11, 4,10,000 ਰੁਪਏ ਡਿਮਾਂਡ ਹੈ ਟਰੈਕਟਰ ਦੀ, ਦੇਖ ਸਕਦੇ ਹੋ। ਬਿਲਕੁਲ ਸਾਫ਼ ਹਾਲਤ ਵਿੱਚ ਟਰੈਕਟਰ ਖੜਾ ਜੀ ਤੇ ਪੰਜਾਬ ਨੰਬਰ ਹੈ ਜੀ। ਤੇ ਅੱਗੇ ਖੜਾ ਜੀ ਸਵਰਾਜ 855 FE, ਇਹਦੀ ਵੀ ਤੁਸੀਂ ਕੰਡੀਸ਼ਨ ਦੇਖ ਸਕਦੇ ਹੋ ਤੇ ਕੰਡੀਸ਼ਨ ਬਿਲਕੁਲ ਓਕੇ ਪਈ ਹੈ ਜੀ ਇਹਦੀ ਵੀ, ਦੇਖ ਸਕਦੇ ਹੋ ਤੁਸੀਂ, ਚੈੱਕ ਕਰ ਸਕਦੇ ਹੋ। ਓਰੀਜਨਲ ਆ ਜੀ ਟਰੈਕਟਰ ਸਾਰਾ। ਟਾਇਰਾਂ ਦੀ ਜੇ ਗੱਲ ਕਰੀਏ, 80 ਤੋਂ 85 ਪੈਸੇ ਟਾਇਰ ਹੈ ਜੀ ਅਗਲੇ ਤੇ ਪਿਛਲੇ, ਦੇਖ ਸਕਦੇ ਹੋ, ਚੈੱਕ ਕਰ ਸਕਦੇ ਹੋ। ਓਰੀਜਨਲ ਪੇਂਟ ਆ ਸਾਰਾ ਤੇ 16 ਮਾਡਲ ਆ। ਬਾਕੀ ਰੇਟ ਦੀ ਜੇ ਗੱਲ ਕਰੀਏ, 4,75,000 ਰੁਪਏ ਰੇਟ ਆ ਜੀ ਇਹਦਾ ਟਰੈਕਟਰ ਦਾ, ਜੋ ਰੱਖਿਆ ਗਿਆ ਮਾਲਕ ਵੱਲੋਂ। ਤੇ ਆਪਣੀ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਬਾਈ ਬਣ ਕੇ। ਜਿਹੜੇ ਚੈਨਲ ਨਾਲ ਨਵੇਂ ਜੁੜੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਜੀ, ਤਾਂ ਕਿ ਹੋਰ ਵੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ ਵੀਡੀਓ ਦਾ, ਹਰ ਵੀਡੀਓ ਦਾ ਆਪਣੀ ਦਾ। ਤੇ ਆਹ ਦੇਖ ਸਕਦੇ ਹੋ ਸੋਨਾਲੀਕਾ ਖੜਾ ਇੰਟਰਨੈਸ਼ਨਲ DI 60, ਇਹ ਮਾਡਲ ਹੈਗਾ ਜੀ 8। ਰੇਟ ਦੀ ਜੇ ਗੱਲ ਕਰੀਏ, 3,35,000 ਰੁਪਏ ਰੇਟ ਇਹਦਾ, ਦੇਖ ਸਕਦੇ ਹੋ। ਟਰੈਕਟਰ ਬਿਲਕੁਲ ਸਾਫ਼ ਹਾਲਤ ਵਿੱਚ ਖੜਾ ਜੀ। ਤੇ ਦੇਖ ਸਕਦੇ ਹੋ, ਟਾਇਰਾਂ ਦੀ ਗੱਲ ਕਰੀਏ, 70 ਤੋਂ 75 ਪੈਸੇ ਟਾਇਰ ਆ ਜੀ ਅਗਲੇ ਤੇ ਪਿਛਲੇ। ਬਾਕੀ ਕਿਸੇ ਪਾਸੇ ਵੀ ਕੋਈ ਲੀਕ ਸ਼ੀਕ ਨਹੀਂ, ਟਰੈਕਟਰ ਬਹੁਤ ਸਾਫ਼ ਪਿਆ ਜੀ, ਦੇਖ ਸਕਦੇ ਹੋ ਤੁਸੀਂ। ਅੱਗੇ ਖੜਾ ਜੀ ਮੈਸੀ 241 DI, ਇਹ 8 ਮਾਡਲ ਆ ਜੀ, 2,85,000 ਰੁਪਏ ਡਿਮਾਂਡ ਹੈ ਟਰੈਕਟਰ ਦੀ, ਦੇਖ ਸਕਦੇ ਹੋ ਤੁਸੀਂ। ਬਿਲਕੁਲ ਸਾਫ਼ ਹਾਲਤ ਵਿੱਚ ਟਰੈਕਟਰ ਆ ਜੀ ਤੇ ਕਿਸੇ ਪਾਸੇ ਵੀ ਕੋਈ ਲੀਕ ਨਹੀਂ ਹੈਗੀ ਜੀ। ਤੇ ਬਾਕੀ ਟਾਇਰ ਟੂਰ ਪੂਰੇ ਵਧੀਆ ਪਏ, ਬਿਲਕੁਲ ਸਾਫ਼ ਹਾਲਤ ਵਿੱਚ ਪਿਆ ਟਰੈਕਟਰ। ਮਾਡਲ ਦੀ ਜੇ ਗੱਲ ਕਰੀਏ, 8 ਮਾਡਲ ਆ, 2,85,000 ਰੁਪਏ ਡਿਮਾਂਡ ਆ ਟਰੈਕਟਰ ਦੀ, ਦੇਖ ਸਕਦੇ ਹੋ ਤੁਸੀਂ, ਚੈੱਕ ਕਰ ਸਕਦੇ ਹੋ। ਬਹੁਤ ਸਾਫ਼ ਹਾਲਤ ਵਿੱਚ ਟਰੈਕਟਰ ਖੜਾ ਜੀ। ਅੱਗੇ ਖੜਾ ਜੀ ਨੋਵੋ, ਦੇਖ ਸਕਦੇ ਹੋ, ਮਹਿੰਦਰਾ 605 DI, ਇਹਦੀ ਵੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਬਿਲਕੁਲ ਨਵਾਂ ਟਰੈਕਟਰ ਦੇਖ ਸਕਦੇ ਹੋ ਤੁਸੀਂ, ਕੋਈ ਕਮੀ ਪੇਸ਼ੀ ਨਹੀਂ ਟਰੈਕਟਰ 'ਚ। ਤੇ ਐਨ ਕੋਕਾ ਪੀਸ ਹੈ ਜੀ, ਦੇਖ ਸਕਦੇ ਹੋ ਤੁਸੀਂ। ਸ਼ੋਰੂਮ ਕੰਡੀਸ਼ਨ ਟਰੈਕਟਰ ਹੈ ਜੀ। ਤੇ ਬਾਕੀ ਮਾਡਲ ਮੂਡਲ ਬਾਈ ਨੇ ਮੈਂਸ਼ਨ ਨਹੀਂ ਕੀਤਾ ਜੀ, ਨਾ ਰੇਟ ਮੈਂਸ਼ਨ ਕੀਤਾ। ਤੇ ਅੱਗੇ ਲੈ ਕੇ ਚੱਲਦੇ ਹਾਂ, ਕੋਈ ਗੱਲ ਨਹੀਂ। ਇੱਧਰ ਖੜਾ ਜੀ ਮਹਿੰਦਰਾ 265 DI 93 model, 1,45,000 ਰੁਪਏ ਡਿਮਾਂਡ ਹੈ ਟਰੈਕਟਰ ਦੀ। ਦੇਖ ਸਕਦੇ ਹੋ ਤੁਸੀਂ, ਬਿਲਕੁਲ ਸਾਫ਼ ਹਾਲਤ ਵਿੱਚ ਟਰੈਕਟਰ ਆ ਜੀ। ਤੇ ਰੰਗ ਰੋਗਨ ਤੁਸੀਂ ਚੈੱਕ ਕਰ ਸਕਦੇ ਹੋ।
ਬਾਹਣ ਕਾਕੇ ਕੁੜੀਆਂ ਨਹੀਂ ਆਪਣੇ।
ਅੱਗੇ ਖੜਾ ਜੀ ਸੋਨਾਲੀਕਾ ਇੰਟਰਨੈਸ਼ਨਲ DI 35, ਦੇਖ ਸਕਦੇ ਹੋ ਤੁਸੀਂ, 10 ਮਾਡਲ, 2,82,000 ਰੁਪਏ ਡਿਮਾਂਡ ਹੈ। ਦੇਖ ਸਕਦੇ, ਡਬਲ ਕਲੱਚ ਹੈ, ਟਰੈਕਟਰ ਬਹੁਤ ਸਾਫ਼ ਪਿਆ ਜੀ, ਬਿਲਕੁਲ ਸਾਫ਼ ਹਾਲਤ ਵਿੱਚ ਟਰੈਕਟਰ ਪਿਆ ਜੀ। ਅੱਗੇ ਖੜਾ ਜੀ ਮਹਿੰਦਰਾ 265 DI ਦੀ ਆਪਾਂ ਮਾਡਲ ਦੀ ਜੇ ਗੱਲ ਕਰੀਏ, 2000 ਮਾਡਲ ਹੈ, 1,90,000 ਰੁਪਏ ਡਿਮਾਂਡ ਹੈ ਟਰੈਕਟਰ ਦੀ। ਇਹ ਵੀ ਚੈੱਕ ਕਰ ਸਕਦੇ ਹੋ ਤੁਸੀਂ, ਟਰੈਕਟਰ ਬਿਲਕੁਲ ਸਾਫ਼ ਹਾਲਤ ਦੇ ਵਿੱਚ ਖੜਾ ਜੀ। ਤੇ ਆਪਣੀ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਜੀ। ਚੈਨਲ ਨਵੇਂ ਜੁੜੇ ਵੀਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਜੀ। ਧੰਨਵਾਦ।